ਅੱਜ ਬਣਾਵਾਂਗੇ ਜੀ ਆਪਾਂ ਦੇਖੋ ਚੱਪਣ ਕੱਦੂਆਂ ਦੀ ਸਬਜ਼ੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਨਾਂ ਨੂੰ ਤੋੜ ਕੇ ਲੈ ਕੇ ਜਾਂਦੇ ਹਾਂ ਤੇ ਫਿਰ ਆਪਾਂ ਬਣਾਉਣੇ ਇਹਨਾਂ ਦੀ ਸਬਜ਼ੀ। ਨਾਲ ਨਾਲ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਬਣਦੀ ਹੈ ਸਬਜ਼ੀ। ਹਾਂਜੀ, ਤਾਂ ਆਪਾਂ ਚੱਪਣ ਕੱਦੂ ਤੋੜ ਕੇ ਲੈ ਆਏ ਹਾਂ। ਇਹਨਾਂ ਦੀ ਆਪਾਂ ਕਰਾਂਗੇ ਹੁਣ ਕਟਿੰਗ। ਬਹੁਤ ਹੀ ਸੌਖੇ ਤਰੀਕੇ ਨਾਲ ਥੋੜ੍ਹੇ ਜਿਹੇ ਟਾਈਮ 'ਚ ਇਹਨਾਂ ਦੀ ਸਬਜ਼ੀ ਹੈ ਜਿਹੜੀ ਬਣ ਜਾਂਦੀ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ। ਬਾਕੀ ਆਪਣੀ ਆਪਣੀ ਚੋਇਸ ਹੁੰਦੀ ਹੈ, ਕੋਈ ਕਿਸ ਤਰ੍ਹਾਂ ਦੀ ਕਟਿੰਗ ਪਸੰਦ ਕਰਦਾ, ਕੋਈ ਕਿਸ ਤਰ੍ਹਾਂ ਦੀ। ਇਸ ਤਰ੍ਹਾਂ ਇਹਨਾਂ ਨੂੰ ਛਿੱਲਣ ਦੀ ਵੀ ਜ਼ਰੂਰਤ ਨਹੀਂ ਹੁੰਦੀ ਹੈਗੀ। ਇਹਨਾਂ ਨੂੰ ਆਪਾਂ ਕੱਚੇ ਕੱਚਿਆਂ ਨੂੰ ਬਿਨਾਂ ਛਿੱਲੇ ਤੋਂ ਹੀ ਇਹਨਾਂ ਦੀ ਜਿਹੜੀ ਸਬਜ਼ੀ ਹੈ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਇਹਦੀ ਸਬਜ਼ੀ ਬਣਦੀ ਹੈ। ਤੁਸੀਂ ਕਿਸੇ ਵੀ ਆਕਾਰ ਦੇ ਵਿੱਚ ਇਹਨੂੰ ਕੱਟ ਸਕਦੇ ਹੋ। ਇਸ ਤਰ੍ਹਾਂ ਇਹਨਾਂ ਨੂੰ ਮੂਹਰੋਂ ਆਪਾਂ ਉਤਾਰ ਵੀ ਦਿੰਦੇ ਹੁੰਦੇ ਹਾਂ। ਕੱਟ ਕੇ ਤਿਆਰ ਕਰਕੇ ਫਿਰ ਅੱਗੇ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਣੇ ਚੁੱਲ੍ਹੇ ਦੇ ਉੱਪਰ ਜਿਹੜਾ ਪੈਨ ਆ, ਦੇਸੀ ਸ਼ਬਦਾਂ 'ਚ ਕਹੀਏ ਤੇ ਕੜਾਹੀਆ ਰੱਖ ਦਿੱਤਾ ਆ। ਜਦੋਂ ਤੱਕ ਇਹ ਸੁੱਕਦਾ ਆਪਾਂ ਸਮਾਨ ਜਿਹੜਾ ਉਹ ਇਕੱਠਾ ਕਰ ਲੈਂਦੇ ਹਾਂ। ਦੇਖੋ ਜੀ, ਪੈਨ ਦੇ ਵਿੱਚ ਆਪਾਂ ਹੁਣ ਤੇਲ ਪਾਵਾਂਗੇ।
ਹਾਂਜੀ, ਤਾਂ ਆਪਣਾ ਤੇਲ ਹੈ ਜਿਹੜਾ ਗਰਮ ਹੋਣ ਨੂੰ ਥੋੜ੍ਹਾ ਟਾਈਮ ਲੱਗਦਾ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਗਰਮ ਕਰਾਂਗੇ ਤਾਂ ਹੀ ਜਾ ਕੇ ਆਪਣੀ ਜਿਹੜੀ ਸਬਜ਼ੀ ਹੈ ਉਹ ਵਧੀਆ ਬਣਦੀ ਹੈ, ਨਹੀਂ ਤਾਂ ਫਿਰ ਸਬਜ਼ੀ 'ਚੋਂ ਤੇਲ ਜਿਹੀ ਦੀ ਹੈ ਨਾ ਸਮੈਲ ਜਿਹੀ ਆਈ ਜਾਂਦੀ ਹੈ, ਟੇਸਟ ਜਿਹਾ ਤੇਲ ਦਾ ਹੀ ਆਈ ਜਾਂਦਾ ਜੇ ਕੱਚਾ ਰਹਿ ਜੇ ਤਾਂ। ਹਾਂਜੀ, ਆਪਣਾ ਜਿਹੜਾ ਆਇਲ ਉਹ ਪੂਰੀ ਤਰ੍ਹਾਂ ਦੇਖੋ ਗਰਮ ਹੋ ਚੁੱਕਿਆ ਹੈਗਾ, ਪੂਰੀ ਤਰ੍ਹਾਂ ਗਰਮ ਹੋ ਚੁੱਕਿਆ। ਦੇਖੋ ਦਿਸ ਰਿਹਾ ਆਪਾਂ ਨੂੰ ਵੀ ਹੁਣ ਤੇਲ ਹੈ ਜਿਹੜਾ ਪੂਰੀ ਤਰ੍ਹਾਂ ਕੱਢ ਚੁੱਕਿਆ।
ਜੀ, ਆਪਣਾ ਜਿਹੜਾ ਆਇਲ ਉਹ ਪੂਰੀ ਤਰ੍ਹਾਂ ਗਰਮ ਹੋ ਗਿਆ।
ਜਿਹੜਾ ਘਰ ਦਾ ਤੇਲ ਹੁੰਦਾ ਉਹ ਥੋੜ੍ਹਾ ਜ਼ਿਆਦਾ ਟਾਈਮ ਲੈਂਦਾ ਹੈਗਾ। ਹੁਣ ਆਪਾਂ ਇਹਦੇ ਵਿੱਚ ਦੇਖੋ ਆਪਣੇ ਕੱਟੇ ਹੋਏ ਜਿਹੜਾ ਮਸਾਲਾ ਹੁੰਦਾ, ਪਿਆਜ਼, ਲਸਣ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ ਤੜਕਾ ਲਾ ਸਕਦੇ ਹੋ। ਮੈਂ ਇੱਥੇ ਪਿਆਜ਼ ਹੀ ਪਾ ਰਹੀ ਹਾਂ, ਤੁਸੀਂ ਇਹਦੇ ਵਿੱਚ ਲਸਣ, ਟਮਾਟਰ, ਅਦਰਕ ਜੋ ਵੀ ਪਾਉਣਾ ਉਹ ਪਾ ਸਕਦੇ ਹੋ ਤੜਕਾ ਲਾਉਣ ਦੇ ਲਈ। ਇਹਨਾਂ ਨੂੰ ਆਪਾਂ ਹਿਲਾਉਂਦੇ ਜਾਵਾਂਗੇ ਜਦੋਂ ਤੱਕ ਇਹ ਹਲਕੇ ਬਰਾਊਨ ਕਲਰ ਦੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਹਿਲਾਉਂਦੇ ਰਹਿਣਾ ਇਹਨੂੰ ਜ਼ਰੂਰੀ ਹੈ।
ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ ਜਿਹੜੀ ਤਿਆਰ ਹੁੰਦੀ ਹੈ ਇਹ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਹੁਣ ਤਾਂ ਵੈਸੇ ਤਕਰੀਬਨ ਸਾਰਿਆਂ ਦੇ ਘਰੇ ਹੁਣ ਲੱਗਣ ਲੱਗ ਗਏ ਨੇ, ਜਿਨ੍ਹਾਂ ਨੇ ਵੀ ਸਬਜ਼ੀਆਂ ਲਾਈਆਂ ਹੋਈਆਂ ਨੇ। ਬਾਜ਼ਾਰ 'ਚ ਵੀ ਆ ਗਏ ਨੇ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਚੱਪਣ ਕੱਦੂ ਕਹਿੰਦੇ ਆ, ਬਾਕੀ ਤੁਹਾਡੇ ਕੀ ਕਹਿੰਦੇ ਆ। ਹਲਕੇ ਬਰਾਊਨ ਕਲਰ ਦੇ ਜਦੋਂ ਆਪਣੇ ਪਿਆਜ਼ ਹੋ ਜਾਂਦੇ ਆ, ਤੜਕੇ ਵਾਲਾ ਸਮਾਨ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੀ ਕੱਟੀ ਹੋਈ ਜਿਹੜੀ ਸਬਜ਼ੀ ਆ ਉਹ ਪਾ ਦਾਂਗੇ। ਇਹਨੂੰ ਵੀ ਆਪਾਂ ਥੋੜ੍ਹਾ ਥੋੜ੍ਹੇ ਟਾਈਮ ਬਾਅਦ ਹਿਲਾਉਣਾ ਜਿਹੜਾ ਜ਼ਰੂਰੀ ਹੈ, ਤਾਂ ਕਿ ਇੱਕ ਪਾਸਿਓਂ ਇਹ ਨੇ ਜਿਹੜੇ ਮੱਚ ਨਾ ਜਾਣ, ਸੜ ਨਾ ਜਾਣ। ਆਪਾਂ ਨੂੰ ਹਿਲਾਉਣੇ ਜ਼ਰੂਰੀ ਨੇ। ਜਦੋਂ ਤੱਕ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਇਹ ਥੋੜ੍ਹੀ ਜਿਹੀ ਕੱਚੀ ਸਬਜ਼ੀ ਦੇ ਵਿੱਚ ਆਪਾਂ ਨੂੰ ਲੂਣ ਮਿਰਚ ਜਿਹੜਾ ਉਹ ਪਾਉਣਾ ਪੈਂਦਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ ਸਬਜ਼ੀ। ਬਾਕੀ ਆਪੋ ਆਪਣੀ ਚੋਇਸ ਹੁੰਦੀ ਹੈ, ਕਿਸੇ ਨੂੰ ਨਹੀਂ ਵੀ ਪਸੰਦ ਹੁੰਦੀ। ਦੋ ਦੋ ਚਾਰ ਚਾਰ ਮਿੰਟਾਂ ਬਾਅਦ ਹੀ ਇਹਨੂੰ ਆਪਣਾ ਜਿਹੜਾ ਹਿਲਾਉਣਾ ਆਪਾਂ ਨੂੰ ਜ਼ਰੂਰੀ ਹੈ। ਕਈ ਵਾਰ ਕੀ ਹੁੰਦਾ ਕਿ ਜਦੋਂ ਇੱਕ ਪਾਸੇ ਅੱਗ ਦਾ ਸੇਕ ਜ਼ਿਆਦਾ ਲੱਗ ਜਾਂਦਾ ਤਾਂ ਫਿਰ ਇਹ ਸੜ ਜਾਂਦੇ ਨੇ, ਫਿਰ ਉਹਦੇ ਵਿੱਚ ਉਹਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਨਾ, ਜਦੋਂ ਆਪਣੀ ਸਬਜ਼ੀ ਕੋਈ ਸੜ ਜਾਏ, ਮੱਚ ਜੇ ਮਾੜੀ ਮੋਟੀ। ਇਸ ਲਈ ਆਪਾਂ ਨੂੰ ਇਹਨੂੰ ਵੀ ਹਿਲਾਉਂਦੇ ਰਹਿਣਾ ਜ਼ਰੂਰੀ ਹੈ। ਬਹੁਤ ਹੀ ਟੇਸਟੀ ਜਿਹੜੀ ਇਹਦੀ ਸਬਜ਼ੀ ਬਣਦੀ ਹੈ। ਇਹਦੇ ਵਿੱਚ ਪਾਣੀ ਨਹੀਂ ਪੈਂਦਾ, ਪਾਣੀ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹਨਾਂ ਦੇ ਵਿੱਚ ਓਨਾ ਕੁ ਪਾਣੀ ਹੁੰਦਾ ਹੈ ਜਿੰਨੀ ਕੁ ਸਬਜ਼ੀ ਵਾਸਤੇ ਆਪਾਂ ਨੂੰ ਲੋੜ ਹੁੰਦੀ ਹੈ, ਇਹਨਾਂ ਦੇ ਵਿੱਚ ਓਨਾ ਕੁ ਪਾਣੀ ਹੁੰਦਾ ਹੈ ਵੀ। ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਚੈਨਲ 'ਤੇ ਅਸੀਂ ਹਰ ਰੋਜ਼ ਨਵੀਆਂ-ਨਵੀਆਂ ਤੇ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕਰਨ ਕਰਿਆ ਕਰਾਂਗੇ ਜੀ। ਜੇਕਰ ਤੁਹਾਨੂੰ ਸਬਜ਼ੀ ਪਸੰਦ ਆਈ ਹੋਊਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਆਪਣੀ ਜਿਹੜੀ ਸਬਜ਼ੀ ਥੋੜ੍ਹੀ ਜਿਹੀ ਕੱਚੀ ਰਹਿ ਜਾਂਦੀ ਹੈ ਤਾਂ ਇਹਦੇ ਵਿੱਚ ਆਪਾਂ ਲੂਣ ਮਿਰਚ ਪਾ ਦਿੰਦੇ ਹਾਂ। ਤੁਸੀਂ ਕੋਈ ਵੀ ਮਸਾਲਾ ਵਗੈਰਾ ਜੇ ਪਾਉਣਾ ਪਾ ਸਕਦੇ ਹੋ, ਮੈਂ ਇੱਥੇ ਸਿੰਪਲ ਲੂਣ ਮਿਰਚ ਪਾ ਰਹੀ ਹਾਂ। ਜਿੰਨਾ ਕੁ ਆਪਾਂ ਨੂੰ ਸਵਾਦ ਅਨੁਸਾਰ ਆਪਾਂ ਨੇ ਖਾਣਾ, ਉਨਾ ਕੁ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰ ਸਕਦੇ ਹਾਂ। ਮੈਂ ਇੱਥੇ ਆਪਣੇ ਮੁਤਾਬਕ ਪਾ ਪਾ ਰਹੀ ਹਾਂ।
ਲੂਣ ਮਿਰਚ ਪਾ ਕੇ ਵੀ ਇਹਨੂੰ ਆਪਾਂ ਨੂੰ ਚੰਗੀ ਤਰ੍ਹਾਂ ਜਿਹੜਾ ਰਲਾਉਣਾ ਪਊਗਾ। ਚੰਗੀ ਤਰ੍ਹਾਂ ਹਿਲਾਉਣਾ, ਇਹਨੂੰ ਰਲਾਉਣਾ ਜਿਹੜਾ ਜ਼ਰੂਰੀ ਹੈ, ਤਾਂ ਕਿ ਜਿਹੜਾ ਸਾਰੀ ਆਪਣੀ ਸਬਜ਼ੀ ਆ ਉਹਦੇ ਵਿੱਚ ਸਾਰੀ ਵਿੱਚ ਜਿਹੜਾ ਆਪਣਾ ਲੂਣ ਮਿਰਚ ਹੈ ਰਲ ਸਕੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਉਂਦੇ ਰਹਿਣਾ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਲੂਣ ਮਿਰਚ ਪਾ ਦਿੰਦੇ ਹਾਂ ਫਿਰ ਜਿਹੜੀ ਸਬਜ਼ੀ ਆ ਜ਼ਿਆਦਾ ਨੀਚੇ ਲੱਗਣ ਦਾ ਡਰ ਰਹਿੰਦਾ। ਚੁੱਲ੍ਹੇ 'ਤੇ ਅੱਗ ਆਪਾਂ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜ਼ਿਆਦਾ ਬਾਹਲੀ ਜ਼ਿਆਦਾ ਤੇਜ਼, ਨੋਰਮਲ ਜਿਹੀ ਅੱਗ 'ਤੇ ਆਪਾਂ ਇਹਨੂੰ ਬਣਾ ਸਕਦੇ ਹਾਂ। ਬਿਲਕੁਲ ਥੋੜ੍ਹੀ ਅੱਗ ਦੇ ਨਾਲ ਹੀ ਸਬਜ਼ੀ ਹੈ ਜਿਹੜੀ ਨਹੀਂ ਬਣਦੀ, ਫਿਰ ਇਹ ਘੁਲ ਜਾਂਦੀ ਹੈ। ਜਦੋਂ ਆਪਾਂ ਜ਼ਿਆਦਾ ਘੱਟ ਅੱਗ ਨਾਲ ਬਣਾਉਂਦੇ ਹਾਂ ਨਾ, ਫਿਰ ਇਹ ਘੁਲ ਜਾਂਦੀ ਹੈ। ਅੱਗ ਇਹ ਥੱਲੇ ਵਧੀਆ ਠੀਕ ਜਿਹੀ ਮਚਾਉਣੀ ਪੈਂਦੀ ਹੈ, ਨਾ ਬਾਹਲੀ ਘੱਟ ਅਤੇ ਨਾ ਬਾਹਲੀ ਜ਼ਿਆਦਾ। ਬਹੁਤ ਹੀ ਵਧੀਆ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਹੈ ਇਹ। ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਆ ਜਿਹੜੀ ਸਬਜ਼ੀ ਪਸੰਦ ਆਈ ਹੋਊਗੀ। ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ ਜੀ। ਸਬਜ਼ੀ ਜਿਹੜੀ ਆਪਣੀ ਆ ਬਸ ਬਣਨ ਵਾਲੀ ਹੈ, ਇੱਕ ਦੋ ਮਿੰਟ ਹੋਰ ਲੱਗਣਗੇ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਇਹਦੇ ਵਿੱਚ ਤੁਸੀਂ ਧਨੀਆ, ਮੇਥੀ ਜੋ ਵੀ ਕੁਛ ਪਾਉਣਾ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ ਉਹ ਪਾ ਸਕਦੇ ਹੋ। ਜ਼ਿਆਦਾਤਰ ਧਨੀਆ ਹੀ ਪੈਂਦਾ, ਜੇ ਨਹੀਂ ਵੀ ਪਾਉਣਾ ਤਾਂ ਵੀ ਇਹ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ।
ਹਾਂਜੀ, ਇੱਥੇ ਤੁਸੀਂ ਇਹਦੇ ਵਿੱਚ ਕੁਛ ਵੀ ਪਾ ਸਕਦੇ ਹੋ, ਧਨੀਆ, ਪਾਲਕ, ਜੋ ਵੀ ਪਾਉਣਾ। ਮੈਂ ਇੱਥੇ ਪਾਲਕ ਪਾਇਆ ਥੋੜ੍ਹਾ ਜਿਹਾ। ਅਸੀਂ ਜਿਹੜਾ ਧਨੀਆ ਉਹ ਨਹੀਂ ਘੱਟ ਖਾਂਦੇ ਹਾਂ, ਇਸ ਲਈ ਮੈਂ ਪਾਲਕ ਪਾਇਆ ਬਰੀਕ ਬਰੀਕ ਕੱਟ। ਤੁਸੀਂ ਇੱਥੇ ਧਨੀਆ, ਜੋ ਵੀ ਮੇਥੀ ਵਗੈਰਾ ਕੁਛ ਵੀ ਪਾਉਣਾ, ਤੁਹਾਨੂੰ ਜੋ ਵੀ ਟੇਸਟ ਪਸੰਦ ਆ ਉਹ ਪਾ ਸਕਦੇ ਹੋ। ਕੋਈ ਹੋਰ ਮਸਾਲਾ ਵਗੈਰਾ ਪਾਉਣਾ ਉਹ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਸਿੰਪਲ ਤਰੀਕੇ ਨਾਲ ਤਿਆਰ ਕੀਤੀ ਹੈ ਸਬਜ਼ੀ ਘਰੇ ਖਾਣ ਲਈ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ ਸਾਡੀ ਬਣਾਈ ਹੋਈ ਸਬਜ਼ੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਚੈਨਲ 'ਤੇ ਅਸੀਂ ਹਰ ਰੋਜ਼ ਨਵੀਂ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਜੋ ਵੀ ਨਵੀਂ ਵੀਡੀਓ ਅਸੀਂ ਅਪਲੋਡ ਕਰਾਂਗੇ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ।